ਮੰਮੀ, ਤੂੰ ਭੂਆ ਕੋਲ ਗਈ ਸੀ, ਉਹਦੀ ਨੂੰਹ ਛੋਟੀ ਕਿਵੇਂ ਕੰਮ ਕਾਰ ਕਰਦੀ ਹੈ? ਵਧੀਆ?
ਉਹਨੇ ਕੀ ਕੰਮ ਕਾਰ ਕਰਨਾ, ਉਹ ਤਾਂ ਜਮੇ ਨਿਕੰਮੀ ਨਿਕਲੀ ਆ। ਦੇਖ, ਪਹਿਲਾਂ ਤੇਰੀ ਭੂਆ ਨੇ ਵੀ ਕੰਮ ਕੀਤਾ ਹੀ ਆ ਨਾ।
ਹਾਂ। ਹਾਂ।
ਚਾਰ ਦਰਾਣੀਆਂ ਜਠਾਣੀਆਂ ਸੀਗੀਆਂ ਹੈਂ, ਦੇਖ ਲੈ ਨਰਮੇ ਵੀ ਚੁਗੇ ਨੇ, ਮੱਕੀਆਂ ਵੀ ਡੁੰਗੀਆਂ ਨੇ, ਗੰਨੇ ਵੀ ਘੜੇ ਨੇ, ਬਾਹਰੋਂ ਵਿਚਾਰੀ ਹਰਾ ਵੀ ਵੱਢ ਕੇ ਲੈ ਕੇ ਆਉਂਦੀ ਰਹੀ ਹੈ ਤੇਰੀ ਭੂਆ।
ਹਾਂ।
ਤੇ ਛੋਟੀ ਜਿੱਦਣ ਤੇ ਵੱਡੀ ਬਹੂ ਆਈ ਆ, ਦੇਖ ਲੈ, ਚੱਲ ਧਾਰਾਂ ਡੋਕੇ ਉਹ ਚੋਣ ਲੱਗ ਗਈ ਸੀ, ਬਾਹਰਲਾ ਕੰਮ ਤੇਰੇ ਫੁੱਫੜ ਦੇ ਨਾਲ ਕਰਵਾਉਂਦੀ ਸੀ ਤੇਰੀ ਭੂਆ ਸਾਰਾ। ਪੜ੍ਹੀ ਲਿਖੀ ਤਾਂ ਬੜੀ ਵੀ ਬਥੇਰੀ ਹੋਈ ਹੈ ਬਹੂ।
ਅੱਛਾ।
ਪਰ ਛੋਟੀ ਤਾਂ ਮੈਂ ਕਰਤੂਤ ਸੁਣ ਕੇ ਹੈਰਾਨ ਮੰਨ ਗਈ। ਕਹਿੰਦੇ ਸੱਤ ਵਜੇ ਤਾਂ ਉੱਠਦੀ ਆ।
ਹਾਂ।
ਇੱਕ ਦਿਨ ਕਿਤੇ ਤੇਰੀ ਭੂਆ ਨੇ ਕਹਿਤਾ, ਚੱਲ ਦਰਾਣੀਆਂ ਜਠਾਣੀਆਂ ਨਾਲ ਕਹਿੰਦਾ ਵੀ ਭਾਈ ਬਰੋਬਰ ਦਾ ਹੱਕ ਆ ਸਾਰਾ ਕੱਸ ਦਾ, ਇਹ ਕਿਹੜਾ ਵੀ ਵੱਡੀ ਨੇ ਇਕੱਲੀ ਨੇ ਲੈ ਜਾਣਾ ਵਾ, ਹੈ ਕਿ ਨਹੀਂ?
ਹੂੰ।
ਵੀ ਜਾਂ ਅਸੀਂ ਲੈ ਜਾਣਾ, ਵੀ ਭਾਈ ਉਹ ਜਵਾਕ ਤਿਆਰ ਕਰ ਦਿਆ ਕਰ, ਉਹਦੇ ਨਾਲ ਕਰਵਾ ਦਿਆ ਕਰ, ਚੱਲ ਵੀ ਉਹ ਰੋਟੀ ਲਾ ਲਿਆ ਕਰੂ, ਤੂੰ ਜਵਾਕ ਤਿਆਰ ਕਰ ਦਿਆ ਕਰ। ਕਹਿੰਦੀ ਮੈਂ ਕਿਉਂ ਨੌਕਰਾਣੀ ਆ? ਉਹ ਕਹਿੰਦੀ ਭਾਈ ਫਿਰ ਐਂ ਕਰਿਆ ਕਰ ਤੂੰ, ਉਹ ਆਪਦੇ ਜਵਾਕ ਆਪ ਤਿਆਰ ਕਰ ਲੂ, ਤੂੰ ਸਾਰੇ ਟੱਬਰ ਦਾ ਸਵੇਰ ਟਾਈਮ ਦਾ ਹਾਜ਼ਰੀ ਪਕਾ ਦੇ।
ਹਾਂ।
ਕਹਿੰਦੀ ਕਿਉਂ ਮੈਂ ਨੌਕਰਾਣੀ ਆ?
ਇਹ ਤਾਂ ਗਲਤੀ ਆ ਉਹਦੀ ਫਿਰ।
ਹਾਂ, ਮੈਨੂੰ ਤਾਂ ਧਰਤੀ ਵੇਲ ਨਾ ਥਿਆਵੇ, ਮੇਰੇ ਕੋਲੇ ਆ ਕੇ ਬਿਠਾਤੀ ਆ, ਕਹਿੰਦੀ ਸਾਂਭੋ ਤੁਹਾਡੀ ਸਗਾਤ, ਤੇਰਾ ਰਿਸ਼ਤਾ ਕਰਾ ਹੋਇਆ।
ਹੂੰ।
ਮੈਂ ਕਿਹਾ, ਮੈਂ ਕਿਹਾ ਕੁੜੇ ਕੰਮ ਕਰਿਆ ਕਰ ਮਾੜਾ ਮੋਟਾ ਭਾਈ, ਵੀ ਦੇਖ ਤੂੰ ਇਹਨਾਂ ਨੂੰ ਉਲਟਾ ਜਵਾਬ ਦਿੰਨੀ ਆ ਵੀ ਮੈਂ ਕਿਹੜਾ ਨੌਕਰਾਣੀ ਆ। ਮੈਂ ਕਿਹਾ ਜਦ ਤੇਰੀ ਮਾਂ ਦਾ ਵਿਆਹ ਹੋਇਆ ਸੀ, ਘਰ 'ਚ ਆਈ ਸੀ, ਉਹਨੇ ਸਾਰਾ ਕੰਮ ਕੀਤਾ, ਫਿਰ ਉਹ ਕਿਹੜਾ ਮੈਂ ਕਿਹਾ ਨੌਕਰਾਣੀ ਸੀ, ਹੈਂ?
ਹਾਂ।
ਮੈਂ ਕਿਹਾ ਤੇਰੀ ਭਰਜਾਈ ਆਹੀ ਆ ਘਰ 'ਚ, ਉਹ ਏ ਤੋਂ ਲੈ ਕੇ ਜੱਟ ਤੱਕ ਕੰਮ ਕਰਦੀ ਆ। ਤੁਸੀਂ ਦੋ ਭੈਣਾਂ ਕੁਮਾਰੀਆਂ ਬੈਠੀਆਂ ਸੀ, ਹੈਂ, ਤੁਹਾਡਾ ਵੀ ਸਾਰਾ ਕੁਛ ਰੋਟੀ ਟਿਫਨ 'ਚ ਪਾ ਕੇ ਸਕੂਲ ਨੂੰ ਤੋਰਦੀ ਸੀ, ਹੈਂ।
ਹਾਂ।
ਫੇਰ ਮੈਂ ਕਿਹਾ ਦੇਖ ਹੁਣ ਵੀ ਉਹ ਧਾਰਾਂ ਡੋਕਾਂ ਦਾ ਕੰਮ ਕਰਦੀ ਆ, ਝਾੜੂ ਪੋਚਾ ਵੀ ਆਪ ਲਾਉਂਦੀ ਆ। ਮੈਨੂੰ ਇਹ ਦੱਸ ਤੁਹਾਡੇ ਕਿੱਡੇ ਕੁ ਨੌਕਰ ਲੱਗੇ ਹੋਏ ਨੇ ਘਰ 'ਚ, ਹੂੰ? ਜਿਹੜਾ ਤੂੰ ਇੱਥੇ ਗੱਲ ਗੱਲ ਤੇ ਕੰਮ ਕੰਮ ਤੇ ਕਹਿ ਦਿੰਦੀ ਐ ਵੀ ਮੈਂ ਤਾਂ ਨੌਕਰਾਣੀ ਨੀ ਗੀ, ਮੈਂ ਨੌਕਰਾਣੀ ਨੀ ਗੀ, ਮੈਨੂੰ ਐਂ ਦੱਸ ਵੀ ਫਿਰ ਮੈਂ ਕਿਹਾ ਇਹ ਤੇਰੀਆਂ ਨੌਕਰਾਣੀਆਂ ਨੇ? ਤੇਰੀ ਸੱਸ ਤੇਰੇ ਮੂਹਰੇ ਕੰਮ ਕਰਦੀ ਐ, ਤੇਰੀ ਜਠਾਣੀ ਤੇਰੇ ਮੂਹਰੇ ਕਰਦੀ, ਫੇਰ ਨੌਕਰਨੀਆਂ ਨੇ? ਮੈਂ ਕਿਹਾ ਮੇਰੇ ਨੂੰਹ ਆਹੀ ਉਹ ਕੰਮ ਕਰਦੀ ਆ, ਮੈਂ ਕੰਮ ਕਰਦੀ ਆ, ਤਾਂ ਫਿਰ ਅਸੀਂ ਕਹੀਏ ਇਸ ਤਾਂ ਨੌਕਰਨੀ ਆ, ਨੌਕਰਨੀ ਆ। ਮੈਂ ਕਿਹਾ ਇਹ ਤਾਂ ਭਾਈ ਵੱਡੇ ਲੋਕਾਂ ਦੇ ਕੰਮ ਚੱਲਦਾ। ਮੈਂ ਕਿਹਾ ਕਿਸੇ ਰਾਜੇ ਅਮੀਰ ਦੇ ਕਰਾ ਲੈਂਦੀ ਵਿਆਹ ਤੂੰ ਬਾਨੀ ਬਾਨੀ ਕੇ ਹੈ ਮੁੰਡੇ ਨਾਲ, ਫਿਰ ਭਾਈ ਤੈਨੂੰ ਪੱਕੀਆਂ ਪਕਾਈਆਂ ਦੰਦੇ ਅਗਲੇ, ਹੈਂ, ਤੈਨੂੰ ਨੌਕਰੇ ਨੌਕਰ ਤੇਰੇ ਆਲੇ ਦੁਆਲੇ।
ਹੂੰ।
ਮੈਂ ਕਿਹਾ ਜੇ ਘਰ ਦਾ ਕੰਮ ਕਰਕੇ ਮੱਚਦੀ ਹੋ ਤੁਸੀਂ, ਨੌਕਰਾਣੀਆਂ ਬਣਦੀ ਹੋ, ਮਰ ਜਾਓ ਚੱਪਣੀ 'ਚ ਨੱਕ ਨੱਕ ਨੱਪ ਨੱਕ ਡੋਬ ਕੇ। ਮੇਰਾ ਤਾਂ ਮਨ ਇੰਨਾ ਦੁਖੀ, ਮੈਂ ਤਾਂ ਬਹੁਤ ਰੋ ਕੇ ਉੱਠ ਕੇ ਆਈ ਹਾਂ। ਤੋਂ ਮੈਂ ਕੀ ਤੂੰ ਫੂਕਣੀ ਸੀ, ਮੈਂ ਤਾਂ ਤੇਰਾ ਰਿਸ਼ਤਾ ਹੀ ਨਾ ਕਰਾਉਂਦੀ ਇਹੋ ਜਿਹੀ ਦਾ। ਹਾਂ, ਮਨ ਇੰਨਾ ਮੇਰਾ ਦੁਖੀ ਹੋਇਆ।